ਦੋਸਤੋ, ਅੱਜ ਇਕੱਤੀ ਮਈ ਹੈ ਜੀ ਦੋ ਹਜ਼ਾਰ ਪੱਚੀ। ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਕਿ ਯੁੱਧ ਨਸ਼ੇ ਵਿਰੁੱਧ ਦੀ ਡੈਡਲਾਈਨ ਦਿੱਤੀ ਸੀ ਪੰਜਾਬ ਸਰਕਾਰ ਨੇ, ਵਿਸ਼ੇਸ਼ ਤੌਰ ਤੇ ਡੀਜੀਪੀ ਪੰਜਾਬ ਨੇ। ਜਦੋਂ ਡੀਜੀਪੀ ਬੋਲਦਾ, ਉਦੋਂ ਮਤਲਬ ਕਿ ਚੀਫ ਮਿਨਿਸਟਰ ਦੀ ਅਸ਼ੋਰੈਂਸ ਤੇ ਬੋਲ ਰਿਹਾ ਕਿ ਅਸੀਂ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਮੇਰਾ ਤਾਂ ਇੱਕ ਸਾਦਾ ਜਿਹਾ ਸਵਾਲ ਆ ਭਗਵੰਤ ਮਾਨ ਨੂੰ ਔਰ ਡੀਜੀਪੀ ਪੰਜਾਬ ਨੂੰ ਕਿ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ, ਕਿਉਂਕਿ ਅਕਾਲ ਤਖਤ ਸਾਹਿਬ ਤੇ ਜਿਹੜਾ ਗੁਰਦੁਆਰਾ ਸਾਹਿਬ ਜਾਣ ਵਾਲੀ ਤਾਂ ਕੋਈ ਤੁਹਾਡੀ ਨੌਬਤ ਨਹੀਂ ਗੀ। ਤੁਸੀਂ ਭਗਵੰਤ ਮਾਨ, ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਦਾ ਉਹ ਸਿੱਖ ਆ, ਕੋਈ ਬਹੁਤਾ ਭਰੋਸਾ ਵੀ ਨਹੀਂ ਰੱਖਦਾ ਹੋਣਾ, ਤਾਂ ਤੁਸੀਂ ਸਿਰਫ ਆਪਣੇ ਦਿਲ ਤੇ ਹੱਥ ਰੱਖ ਕੇ ਇਹ ਦੱਸ ਦਿਓ ਕਿ ਕੀ ਪੰਜਾਬ ਦੇ ਵਿੱਚ ਅੱਜ ਨਸ਼ੇ ਖਤਮ ਹੋ ਗਏ ਨੇ? ਅਗਰ ਨਸ਼ੇ ਖਤਮ ਹੋ ਗਏ ਨੇ ਤੇ ਅਸੀਂ ਤੁਹਾਡਾ ਕ੍ਰਿਟਿਸਿਜ਼ਮ ਬੰਦ ਕਰ ਦਿਆਂਗੇ। ਇੱਕ ਵਾਰ ਅਕਾਲ ਪੁਰਖ ਵਾਹਿਗੁਰੂ ਈਸ਼ਵਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਪਬਲਿਕ ਸਟੇਟਮੈਂਟ ਦੇ ਦਿਓ ਅੱਜ ਬਾਹਰ ਨਿਕਲ ਕੇ ਸ਼ਾਮ ਨੂੰ ਦੁਪਹਿਰ ਤੱਕ, ਕਿਉਂਕਿ ਇਕੱਤੀ ਮਈ ਦੀ ਲਾਸਟ ਸ਼ਾਮ ਨੂੰ ਤੁਸੀਂ ਕਹਿ ਦਿਓ ਕਿ ਅਸੀਂ ਕਿਹਾ ਸੀਗਾ ਕਿ ਇਕੱਤੀ ਮਈ ਤੱਕ ਪੰਜਾਬ 'ਚ ਨਸ਼ੇ ਖਤਮ ਕਰ ਦਿਆਂਗੇ ਤੇ ਅੱਜ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰ ਦਿੱਤਾ। ਤੇ ਅਗਰ ਨਹੀਂ ਤਾਂ ਫਿਰ ਤੁਹਾਨੂੰ ਲੋਕਾਂ ਦੀ ਕਚਹਿਰੀ ਵਿੱਚ ਆਣ ਕੇ ਭਗਵੰਤ ਮਾਨ ਤੇ ਡੀਜੀਪੀ ਪੰਜਾਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਅਸੀਂ ਝੂਠ ਬੋਲਿਆ ਸੀਗਾ, ਕਿਉਂਕਿ ਇਸ ਤੋਂ ਪਹਿਲਾਂ ਉਹ ਜਿਹੜਾ ਹੈਗਾ ਧਾਲੀਵਾਲ ਇਹਨਾਂ ਦਾ ਮੰਤਰੀ, ਉਹਨੇ ਕਿਹਾ ਸੀ ਇਕੱਤੀ ਦਸੰਬਰ ਨੂੰ ਦੋ ਹਜ਼ਾਰ ਚੌਵੀ ਚ ਅਸੀਂ ਨਸ਼ਾ ਮੁਕਤ ਕਰ ਦੇਣਾ ਤੇ ਅੱਜ ਆਪਾਂ ਇਕੱਤੀ ਮਈ ਚ ਬੈਠੇ ਆ। ਮੇਰਾ ਮੰਨਣਾ ਵਾ, ਜੋ ਅਸਲ ਸੱਚਾਈ ਆ, ਕਿ ਪੰਜਾਬ ਦੇ ਵਿੱਚ ਅੱਜ ਜਿਉਂ ਦੇ ਤਿਉਂ ਬਲਕਿ ਵੱਧ ਨਸ਼ੇ ਨੇ। ਆ ਪਿਛਲੇ ਦਿਨਾਂ ਦੇ ਵਿੱਚ ਸਤਾਈ ਮੌਤਾਂ ਇਕੱਲੇ ਅੰਮ੍ਰਿਤਸਰ ਮਜੀਠੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜਾਲੀ ਸ਼ਰਾਬ ਕਰਕੇ ਹੋਈਆਂ ਆ ਹੁਣੇ ਥੋੜੇ ਦਿਨ ਪਹਿਲਾਂ ਮਈ ਦੇ ਵਿੱਚ ਹੀ, ਔਰ ਇਸ ਤੋਂ ਬਾਅਦ ਤੁਰੰਤ ਥੋੜੇ ਦਿਨ ਬਾਅਦ ਤਿੰਨ ਮੌਤਾਂ ਜਾਲੀ ਸ਼ਰਾਬ ਪੀ ਕੇ ਲੁਧਿਆਣੇ ਵਿੱਚ ਹੋਈਆਂ। ਸੰਗਰੂਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਵਿੱਚ ਮਾਰਚ ਦੋ ਹਜ਼ਾਰ ਚੌਵੀ ਚ ਆਲਮੋਸਟ ਵੀਹ ਬੰਦੇ ਜਿਹੜੇ ਸੀਗੇ ਗਰੀਬ ਤਬਕੇ ਦੇ, ਜਾਲੀ ਸ਼ਰਾਬ ਪੀ ਕੇ ਸੰਗਰੂਰ ਚ ਮਰੇ ਸੀਗੇ। ਇਹ ਮੇਰੀ ਅਪੀਲ ਜਿਹੜੀ ਮੁੱਖ ਮੰਤਰੀ ਨੂੰ, ਤੋਂ ਅੱਜ ਲਾਸਟ ਵਿੱਚ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਇਕੱਤੀ ਮਈ ਆ ਤੇ ਇਕੱਤੀ ਮਈ ਦੀ ਡੈਡਲਾਈਨ ਦਿੱਤੀ ਸੀ ਪੁਲਿਸ ਨੇ ਔਰ ਗਵਰਨਮੈਂਟ ਨੇ ਕਿ ਅਸੀਂ ਨਸ਼ੇ ਖਤਮ ਕਰ ਦਿਆਂਗੇ। ਇੱਕ ਵਾਰ ਜ਼ਰੂਰ ਅੱਜ ਪਬਲਿਕ ਸਟੇਟਮੈਂਟ ਦਿਓ ਕਿ ਕੀ ਪੰਜਾਬ ਦੇ ਵਿੱਚ ਨਸ਼ੇ ਖਤਮ ਹੋ ਗਏ ਆ? ਅਗਰ ਹੋ ਗਏ ਨੇ ਕਹਿ ਦਿਓ, ਜੇ ਝੂਠ ਬੋਲ ਸਕਦੇ ਹਿੰਮਤ ਰੱਖਦੇ ਹੋ ਕਹਿ ਦਿਓ ਕਿ ਖਤਮ ਕਰ ਦਿੱਤੇ ਆ, ਤੇ ਜੇ ਨਹੀਂ ਖਤਮ ਹੋਏ ਤੇ ਫਿਰ ਪਬਲਿਕ ਡੋਮੇਨ ਜਾਣ ਕੇ ਭਗਵੰਤ ਮਾਨ ਤੇ ਡੀਜੀਪੀ ਨੂੰ ਇੱਕ ਪਬਲਿਕ ਅਪੋਲੋਜੀ ਟੈਂਡਰ ਕਰਨੀ ਚਾਹੀਦੀ, ਕਿਉਂਕਿ ਮੇਰਾ ਮੰਨਣਾ ਕਿ ਨਸ਼ੇ ਸੋਸ਼ੀਓ ਇਕਨੋਮਿਕ ਪ੍ਰੋਬਲਮ ਆ, ਬਹੁਤ ਡੂੰਘੀ ਇਸ਼ੂ ਆ, ਇਹਦੇ ਚ ਬੇਰੁਜ਼ਗਾਰੀ ਨਾਲ ਕਨੈਕਟਡ ਆ, ਖੇਤੀ ਦੇ ਘਾਣ ਨਾਲ ਕਨੈਕਟਡ ਆ, ਔਰ ਇਹ ਜਿਹੜੇ ਫਰਸਟ੍ਰੇਸ਼ਨ ਆ, ਓਵਰਆਲ ਇੱਕ ਡਿਪਰੈਸ਼ਨ ਦਾ ਮਾਹੌਲ ਕੀਤਾ ਗਿਆ ਪੰਜਾਬ ਦੇ ਵਿੱਚ, ਇਹ ਉਹਦੇ ਨਾਲ ਕਨੈਕਟਡ ਆ। ਓਪਰਚੁਨਿਟੀਜ਼ ਨਹੀਂ ਹਨ ਨੌਜਵਾਨਾਂ ਕੋਲ, ਉਹ ਵਿਦੇਸ਼ਾਂ ਵਿੱਚ ਜਾ ਰਹੇ, ਉਹਦੇ ਨਾਲ ਕਨੈਕਟਡ ਆ। ਇਸ ਕਰਕੇ ਜਿਹੜਾ ਹੈ ਅੱਜ ਇਸ ਡੈਡਲਾਈਨ ਤੇ ਪੰਜਾਬ ਸਰਕਾਰ ਨੂੰ ਜ਼ਰੂਰ ਸਟੇਟਮੈਂਟ ਇਸ਼ੂ ਕਰਨੀ ਚਾਹੀਦੀ। ਦੋਸਤੋ, ਅੱਜ ਇਕੱਤੀ ਮਈ ਹੈ ਜੀ ਦੋ ਹਜ਼ਾਰ ਪੱਚੀ। ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਕਿ ਯੁੱਧ ਨਸ਼ੇ ਵਿਰੁੱਧ ਦੀ ਡੈਡਲਾਈਨ ਦਿੱਤੀ ਸੀ ਪੰਜਾਬ ਸਰਕਾਰ ਨੇ, ਵਿਸ਼ੇਸ਼ ਤੌਰ ਤੇ ਡੀਜੀਪੀ ਪੰਜਾਬ ਨੇ। ਜਦੋਂ ਡੀਜੀਪੀ ਬੋਲਦਾ, ਉਦੋਂ ਮਤਲਬ ਕਿ ਚੀਫ ਮਿਨਿਸਟਰ ਦੀ ਅਸ਼ੋਰੈਂਸ ਤੇ ਬੋਲ ਰਿਹਾ ਕਿ ਅਸੀਂ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਮੇਰਾ ਤਾਂ ਇੱਕ ਸਾਦਾ ਜਿਹਾ ਸਵਾਲ ਆ ਭਗਵੰਤ ਮਾਨ ਨੂੰ ਔਰ ਡੀਜੀਪੀ ਪੰਜਾਬ ਨੂੰ ਕਿ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ, ਕਿਉਂਕਿ ਅਕਾਲ ਤਖਤ ਸਾਹਿਬ ਤੇ ਜਿਹੜਾ ਗੁਰਦੁਆਰਾ ਸਾਹਿਬ ਜਾਣ ਵਾਲੀ ਤਾਂ ਕੋਈ ਤੁਹਾਡੀ ਨੌਬਤ ਨਹੀਂ ਗੀ। ਤੁਸੀਂ ਭਗਵੰਤ ਮਾਨ, ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਦਾ ਉਹ ਸਿੱਖ ਆ, ਕੋਈ ਬਹੁਤਾ ਭਰੋਸਾ ਵੀ ਨਹੀਂ ਰੱਖਦਾ ਹੋਣਾ, ਤਾਂ ਤੁਸੀਂ ਸਿਰਫ ਆਪਣੇ ਦਿਲ ਤੇ ਹੱਥ ਰੱਖ ਕੇ ਇਹ ਦੱਸ ਦਿਓ ਕਿ ਕੀ ਪੰਜਾਬ ਦੇ ਵਿੱਚ ਅੱਜ ਨਸ਼ੇ ਖਤਮ ਹੋ ਗਏ ਨੇ? ਅਗਰ ਨਸ਼ੇ ਖਤਮ ਹੋ ਗਏ ਨੇ ਤੇ ਅਸੀਂ ਤੁਹਾਡਾ ਕ੍ਰਿਟਿਸਿਜ਼ਮ ਬੰਦ ਕਰ ਦਿਆਂਗੇ। ਇੱਕ ਵਾਰ ਅਕਾਲ ਪੁਰਖ ਵਾਹਿਗੁਰੂ ਈਸ਼ਵਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਪਬਲਿਕ ਸਟੇਟਮੈਂਟ ਦੇ ਦਿਓ ਅੱਜ ਬਾਹਰ ਨਿਕਲ ਕੇ ਸ਼ਾਮ ਨੂੰ ਦੁਪਹਿਰ ਤੱਕ, ਕਿਉਂਕਿ ਇਕੱਤੀ ਮਈ ਦੀ ਲਾਸਟ ਸ਼ਾਮ ਨੂੰ ਤੁਸੀਂ ਕਹਿ ਦਿਓ ਕਿ ਅਸੀਂ ਕਿਹਾ ਸੀਗਾ ਕਿ ਇਕੱਤੀ ਮਈ ਤੱਕ ਪੰਜਾਬ 'ਚ ਨਸ਼ੇ ਖਤਮ ਕਰ ਦਿਆਂਗੇ ਤੇ ਅੱਜ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰ ਦਿੱਤਾ। ਤੇ ਅਗਰ ਨਹੀਂ ਤਾਂ ਫਿਰ ਤੁਹਾਨੂੰ ਲੋਕਾਂ ਦੀ ਕਚਹਿਰੀ ਵਿੱਚ ਆਣ ਕੇ ਭਗਵੰਤ ਮਾਨ ਤੇ ਡੀਜੀਪੀ ਪੰਜਾਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਅਸੀਂ ਝੂਠ ਬੋਲਿਆ ਸੀਗਾ, ਕਿਉਂਕਿ ਇਸ ਤੋਂ ਪਹਿਲਾਂ ਉਹ ਜਿਹੜਾ ਹੈਗਾ ਧਾਲੀਵਾਲ ਇਹਨਾਂ ਦਾ ਮੰਤਰੀ, ਉਹਨੇ ਕਿਹਾ ਸੀ ਇਕੱਤੀ ਦਸੰਬਰ ਨੂੰ ਦੋ ਹਜ਼ਾਰ ਚੌਵੀ ਚ ਅਸੀਂ ਨਸ਼ਾ ਮੁਕਤ ਕਰ ਦੇਣਾ ਤੇ ਅੱਜ ਆਪਾਂ ਇਕੱਤੀ ਮਈ ਚ ਬੈਠੇ ਆ। ਮੇਰਾ ਮੰਨਣਾ ਵਾ, ਜੋ ਅਸਲ ਸੱਚਾਈ ਆ, ਕਿ ਪੰਜਾਬ ਦੇ ਵਿੱਚ ਅੱਜ ਜਿਉਂ ਦੇ ਤਿਉਂ ਬਲਕਿ ਵੱਧ ਨਸ਼ੇ ਨੇ। ਆ ਪਿਛਲੇ ਦਿਨਾਂ ਦੇ ਵਿੱਚ ਸਤਾਈ ਮੌਤਾਂ ਇਕੱਲੇ ਅੰਮ੍ਰਿਤਸਰ ਮਜੀਠੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜਾਲੀ ਸ਼ਰਾਬ ਕਰਕੇ ਹੋਈਆਂ ਆ ਹੁਣੇ ਥੋੜੇ ਦਿਨ ਪਹਿਲਾਂ ਮਈ ਦੇ ਵਿੱਚ ਹੀ, ਔਰ ਇਸ ਤੋਂ ਬਾਅਦ ਤੁਰੰਤ ਥੋੜੇ ਦਿਨ ਬਾਅਦ ਤਿੰਨ ਮੌਤਾਂ ਜਾਲੀ ਸ਼ਰਾਬ ਪੀ ਕੇ ਲੁਧਿਆਣੇ ਵਿੱਚ ਹੋਈਆਂ। ਸੰਗਰੂਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਵਿੱਚ ਮਾਰਚ ਦੋ ਹਜ਼ਾਰ ਚੌਵੀ ਚ ਆਲਮੋਸਟ ਵੀਹ ਬੰਦੇ ਜਿਹੜੇ ਸੀਗੇ ਗਰੀਬ ਤਬਕੇ ਦੇ, ਜਾਲੀ ਸ਼ਰਾਬ ਪੀ ਕੇ ਸੰਗਰੂਰ ਚ ਮਰੇ ਸੀਗੇ। ਇਹ ਮੇਰੀ ਅਪੀਲ ਜਿਹੜੀ ਮੁੱਖ ਮੰਤਰੀ ਨੂੰ, ਤੋਂ ਅੱਜ ਲਾਸਟ ਵਿੱਚ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਇਕੱਤੀ ਮਈ ਆ ਤੇ ਇਕੱਤੀ ਮਈ ਦੀ ਡੈਡਲਾਈਨ ਦਿੱਤੀ ਸੀ ਪੁਲਿਸ ਨੇ ਔਰ ਗਵਰਨਮੈਂਟ ਨੇ ਕਿ ਅਸੀਂ ਨਸ਼ੇ ਖਤਮ ਕਰ ਦਿਆਂਗੇ। ਇੱਕ ਵਾਰ ਜ਼ਰੂਰ ਅੱਜ ਪਬਲਿਕ ਸਟੇਟਮੈਂਟ ਦਿਓ ਕਿ ਕੀ ਪੰਜਾਬ ਦੇ ਵਿੱਚ ਨਸ਼ੇ ਖਤਮ ਹੋ ਗਏ ਆ? ਅਗਰ ਹੋ ਗਏ ਨੇ, ਕਹਿ ਦਿਓ। ਜੇ ਝੂਠ ਬੋਲ ਸਕਦੇ, ਹਿੰਮਤ ਰੱਖਦੇ ਹੋ, ਕਹਿ ਦਿਓ ਕਿ ਖਤਮ ਕਰ ਦਿੱਤੇ ਆ, ਤੇ ਜੇ ਨਹੀਂ ਖਤਮ ਹੋਏ ਤੇ ਫਿਰ ਪਬਲਿਕ ਡੋਮੇਨ 'ਚ ਆਣ ਕੇ ਭਗਵੰਤ ਮਾਨ ਤੇ ਡੀਜੀਪੀ ਨੂੰ ਇੱਕ ਪਬਲਿਕ ਅਪੋਲੋਜੀ ਟੈਂਡਰ ਕਰਨੀ ਚਾਹੀਦੀ, ਕਿਉਂਕਿ ਮੇਰਾ ਮੰਨਣਾ ਕਿ ਨਸ਼ੇ ਸੋਸ਼ੀਓ ਇਕਨੋਮਿਕ ਪ੍ਰੋਬਲਮ ਆ, ਬਹੁਤ ਡੂੰਘੀ ਇਸ਼ੂ ਆ। ਇਹਦੇ ਚ ਬੇਰੁਜ਼ਗਾਰੀ ਨਾਲ ਕਨੈਕਟਡ ਆ, ਖੇਤੀ ਦੇ ਘਾਣ ਨਾਲ ਕਨੈਕਟਡ ਆ, ਔਰ ਇਹ ਜਿਹੜੇ ਫਰਸਟ੍ਰੇਸ਼ਨ ਆ, ਓਵਰਆਲ ਇੱਕ ਡਿਪਰੈਸ਼ਨ ਦਾ ਮਾਹੌਲ ਕੀਤਾ ਗਿਆ ਪੰਜਾਬ ਦੇ ਵਿੱਚ, ਇਹ ਉਹਦੇ ਨਾਲ ਕਨੈਕਟਡ ਆ। ਓਪਰਚੁਨਿਟੀਜ਼ ਨਹੀਂ ਹਨ ਨੌਜਵਾਨਾਂ ਕੋਲ, ਉਹ ਵਿਦੇਸ਼ਾਂ ਵਿੱਚ ਜਾ ਰਹੇ, ਉਹਦੇ ਨਾਲ ਕਨੈਕਟਡ ਆ। ਇਸ ਕਰਕੇ ਜਿਹੜਾ ਹੈ ਅੱਜ ਇਸ ਡੈਡਲਾਈਨ ਤੇ ਪੰਜਾਬ ਸਰਕਾਰ ਨੂੰ ਜ਼ਰੂਰ ਸਟੇਟਮੈਂਟ ਇਸ਼ੂ ਕਰਨੀ ਚਾਹੀਦੀ।